ਸਾਡੇ ਮੈਂਬਰ ਸੁਖਪਾਲ ਸਿੰਘ ਖਹਿਰਾ ਨੂੰ ਨੇਮ ਕਰਦਾ ਹਾਂ, ਨੇਮ ਕਰਦਾ ਹਾਂ, ਨੇਮ ਕਰਦਾ ਹਾਂ, ਇਹਨਾਂ ਨੂੰ ਸਦਨ ਤੋਂ ਬਾਹਰ ਕੱਢ ਦਿੱਤਾ ਜਾਵੇ।
ਹਾਂ, ਨਹੀਂ,
ਕਰਾਂਗੇ ਗੱਲ, ਆਪਾਂ ਕਰਾਂਗੇ, ਕਰਾਂਗੇ ਗੱਲ। ਕੱਢੋ।
ਇਹ ਡਿਸਟਰਬ ਕਰ ਰਹੇ ਜੀ ਸੈਸ਼ਨ ਨੂੰ।
ਤੁਸੀਂ ਚਲੇ ਜਾਓ ਜੀ,
ਤੁਸੀਂ ਇੰਨਾ ਇੰਨੀ ਦੇਰ ਇੱਕ ਬੰਦ ਤੁਹਾਨੂੰ ਡਾਕੂ ਕਹਿ ਰਿਹਾ ਜੀ, ਤੁਹਾਨੂੰ ਡਾਕੂ ਕਹਿ ਰਿਹਾ। ਆ ਆ ਤਾਂ ਇਹਨਾਂ ਦੀ ਆ ਇਹਨਾਂ ਦੀ ਹਿਸਟਰੀ ਹੈ ਜੀ, ਆ ਇਹਨਾਂ ਦੀ ਆ ਇਹਨਾਂ ਦੀ ਰਾਜਨੀਤਿਕ ਹਿਸਟਰੀ ਹੈ।
ਤੁਸੀਂ ਚਲੇ ਜਾਓ ਬਾਹਰ।
ਤੁਹਾਨੂੰ ਡਾਕੂ ਕਹਿ ਰਿਹਾ ਜੀ ਸਪੀਕਰ ਨੂੰ।
ਸੈਕਟਰੀ ਸਾਹਿਬ, ਇਹਨਾਂ ਨੂੰ ਇਹ- ਇਹਨਾਂ ਨੂੰ ਬਾਹਰ ਭੇਜਿਆ ਜਾਵੇ ਜੀ, ਪਲੀਜ਼ ਬਾਹਰ ਭੇਜੋ। ਚਲੋ ਬਸ, ਚਲ ਚਲ ਚਲ, ਕੰਮ ਚੱਲਣ ਦਿਓ ਜੀ।
ਉਹਨੂੰ ਕਹੀ ਜਾਂਦੇ ਮੈਂ ਚੱਲ ਜਾਣਾ ਬਾਹਰ, ਥੋੜਾ ਚਿਰ ਬੋਲ ਲੈਣ ਦੇ।
ਤੁਸੀਂ ਸੈ-
ਉਹ ਚਲੋ ਚਲੋ, ਸ਼ਾਬਾਸ਼, ਲੱਗੀ ਹਾਜ਼ਰੀ ਤੁਹਾਡੀ। ਉਹ ਚਲੇ ਜਾਣਾ, ਚਲੇ ਜਾਣਾ ਉਹਨੇ। ਉਹ ਹਾਂ, ਪਹਿਲੇ ਕਿਹੜਾ ਪਹਿਲੀ ਵਾਰ ਬਾਹਰ ਕੱਢੇ ਗਏ ਆ?
ਅ- ਆਪਾਂ ਇਹਨਾਂ ਨੂੰ ਅ, ਅ, ਤੁਹਾਨੂੰ
ਜੋ ਤੁਹਾਡੀ ਪਾਰਟੀ ਤੁਹਾਨੂੰ ਟਾਈਮ ਨਹੀਂ ਦਿੰਦੀ, ਅਸੀਂ ਕੀ ਕਰੀਏ? ਪੁੱਛੋ, ਪੁੱਛੋ। ਸਪੀਕਰ ਸਾਹਿਬ, ਸਪੀਕਰ ਸਾਹਿਬ, ਇਹ ਕਾਂਗਰਸ ਇਹ ਕਾਂਗਰਸ ਨਰੇਗਾ ਦੇ ਖਿਲਾਫ ਹੈ ਜਾਂ ਨਰੇਗਾ ਦੇ ਹੱਕ 'ਚ ਹੈ?
ਤੁਹਾਡੀ ਗੱਲ ਸੁਣ ਲਾਂਗੇ, ਮੈਂ ਨੇਮ ਕਰ ਚੁੱਕਿਆ। ਮਾਨਯੋਗ ਮੈਂਬਰ ਨੂੰ ਬਾਹਰ ਜਾਣਾ ਪਏਗਾ। ਸੈਕਟਰੀ ਸਾਹਿਬ,
ਇਹ ਕਾਂਗਰਸ ਨਰੇਗਾ ਦੇ ਖਿਲਾਫ ਹੈ ਜਾਂ ਨਰੇਗਾ ਦੇ ਹੱਕ 'ਚ ਹੈ?
ਮਾਨਯੋਗ ਮੈਂਬਰ ਨੂੰ ਬਾਹਰ ਕੱਢੋ।
ਇਹ ਜਾਣ ਬੁੱਝ ਕੇ ਪਲੈਨਿੰਗ ਕਰਕੇ ਆਏ ਨੇ ਕਿ ਇੱਥੇ ਮੁੱਖ ਮੰਤਰੀ ਨੂੰ ਬੋਲਣ ਨਹੀਂ ਦੇਣਾ, ਕਿਉਂਕਿ ਜਦੋਂ ਮੈਂ ਬੋਲੂੰਗਾ ਇਹਨਾਂ ਦੇ ਭੇਤ ਖੁੱਲਣਗੇ, ਭੇਤ ਖੁੱਲਣਗੇ ਤਾਂ ਇਹ ਰੌਲਾ ਪਾਉਂਦੇ ਆ, ਇਹ ਰੌਲਾ ਪਾਉਂਦੇ ਆ।
ਚਲੋ ਭੇਜੋ ਭੇ- ਮੈਂ ਵਾਚ ਐਂਡ ਵਾਰਡ ਨੂੰ ਡਾਇਰੈਕਟ ਕਰਦਾ ਕਿ ਇਹਨਾਂ ਨੂੰ ਬਾਹਰ ਕੱਢਤਾ ਜਾਵੇ ਜੀ।
ਹੋਰ ਕੋਈ ਹੋਰ ਕੋਈ ਗੱਲ ਨਹੀਂ, ਇਹਨਾਂ ਕੋਲੇ ਹੋਰ ਕੋਈ ਤਰਕ ਨਹੀਂ, ਕੋਈ ਤੱਥ ਨਹੀਂ। ਇਹਨਾਂ ਨੇ ਬਸ ਮੇਰਾ ਮੇਰੀ ਸਪੀਚ ਜਾਂ ਜੋ ਮੈਂ ਲੋਕਾਂ ਵੱਲੋਂ, ਆਮ ਗਰੀਬ ਲੋਕਾਂ ਵੱਲੋਂ ਬੋਲਣਾ, ਉਹਨੂੰ ਡਿਸਟਰਬ ਕਰਨਾ।